ਜੀ ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਜਿਹੜੀ ਇੱਕ ਵੱਡੇ ਪੱਧਰ ਤੇ ਮੁਹਿੰਮ ਚਲਾਈ ਜਾ ਰਹੀ ਹੈ ਜਿਹਦੇ ਵਿੱਚ ਬਰਨਾਲਾ ਪੁਲਿਸ ਵੱਲੋਂ ਵੀ ਸਾਡੇ ਐਸਐਸਪੀ ਜੀ ਰਣਜੀਤ ਮਲੇਤ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਥਾਣਾ ਸਿਟੀ 2 ਦੇ ਮੁਖ ਅਫਸਰ ਇੰਸਪੈਕਟਰ ਨਖਰੀਦ ਸਿੰਘ ਹੈ ਇੰਸਪੈਕਟਰ ਕੁਜਿੰਦਰ ਸਿੰਘ ਤੇ ਇਹਨਾਂ ਦੀ ਟੀਮ ਨੇ ਬਹੁਤ ਵਧੀਆ ਜਿਹੜਾ ਕੰਮ ਕੀਤਾ ਇਹਨਾਂ ਨੇ ਤਿੰਨ ਵੱਖ-ਵੱਖ ਮਕਦਮਿਆਂ ਦੇ ਵਿੱਚ ਜਿਹੜੀ ਐਨਡੀਪੀਐਸ ਐਕਟ ਦੀ ਧਾਰਾ 66 ਐਫ ਹੈ ਉਹਦੇ ਅਧੀਨ ਜਿਹੜੇ ਪ੍ਰਪੋਜ਼ਲ ਤਿਆਰ ਕਰਕੇ ਜਿਹੜੇ ਨਸ਼ੇ ਦੁਆਰਾ ਨਸ਼ਾ ਸਮਗਲਿੰਗ ਕਰਕੇ ਬਣਾਈ ਗਈ ਪ੍ਰਾਪਰਟੀ ਦੇ ਵੱਖ-ਵੱਖ ਕੇਸਾਂ ਦੇ ਵਿੱਚ ਜਿਹੜਾ ਫ੍ਰੀਜ਼ਿੰਗ ਆਰਡਰ ਲਏ ਨੇ ਜਿਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੁਕੱਦਮਾ ਨੰਬਰ 270/21 ਦੇ ਵਿੱਚ ਜਸਵੀਰ ਸਿੰਘ ਵਾਸੀ ਗੁਰੂ ਤੇਗ ਬਹਾਦਰ ਨਗਰ ਬਰਨਾਲਾ ਉਹਦਾ ਘਰ ਫ੍ਰੀਜ਼ ਕੀਤਾ ਗਿਆ ਇਸ ਤੋਂ ਇਲਾਵਾ ਬੈਕ ਰਾਮਬਾਗ ਦੀ ਬੈਕ ਸਾਈਡ ਬਰਨਾਲਾ ਜੋ बस्ती ਹੈ ਉਹਦੇ ਵਿੱਚ 580/22 ਨੰਬਰ ਮੁਕੱਦਮੇ ਦੇ ਵਿੱਚ ਮਰਕੀਤ ਸਿੰਘ ਤੇ ਮਨੀ ਇਹਨਾਂ ਦੇ ਦੋ ਵੱਖ-ਵੱਖ ਮਕਾਨ ਰਹਾਇਸ਼ੀ ਮਕਾਨ ਤੇ ਇੱਕ Swift ਗੱਡੀ ਉਹ ਜਿਹੜੀ ਫ੍ਰੀਜ਼ ਕੀਤੀ ਗਈ ਹੈ ਇਸੇ ਤਰ੍ਹਾਂ ਮੁਕੱਦਮਾ ਨੰਬਰ 428/23 ਇਹਦੇ ਵਿੱਚ ਮੋਨਾ ਜਿਹੜੀ ਕਿ ਡਰੱਗਸ ਮਕਲਰ ਹੈਗੀ ਹੈ ਵਾਸੀ ਸ਼ੇਰਪੁਰ ਇਹਦਾ ਇੱਕ ਰਹੈਸ਼ੀ ਮਕਾਨ ਜੋ ਕਿ ਸ਼ੇਰਪੁਰ ਦੇ ਵਿੱਚ ਹੈ ਇਹ ਜਿਹੜੇ ਅਸੀਂ ਸਾਡੇ ਵੱਲੋਂ ਫ੍ਰੀਜ਼ ਕੀਤੇ ਗਏ ਨੇ ਅੱਜ ਜਿਹੜੇ ਫ੍ਰੀਜ਼ਿੰਗ ਆਰਡਰ ਅਸੀਂ ਇਹਨਾਂ ਘਰਾਂ ਦੇ ਉੱਤੇ ਪੇਸਟ ਕੀਤੇ ਨੇ ਇਹ ਵੱਖ-ਵੱਖ ਚਾਰ ਮਕਾਨ ਤੇ ਇੱਕ Swift ਗੱਡੀ ਜਿਹੜੀ ਫ੍ਰੀਜ਼ ਕੀਤੀ ਗਈ ਇਹਦੀ ਕੁੱਲ ਵੈਲਿਊ ਕਰੀਬ 1 ਕਰੋੜ 15 ਲੱਖ ਬਣਦੀ ਹੈ ਜੋ ਸਾਡੇ ਵੱਲੋਂ ਫ੍ਰੀਜ਼ ਕੀਤੇ ਗਏ ਆ ਤੇ ਇਸੇ ਤਰ੍ਹਾਂ ਜਿਹੜੀ ਨਸ਼ਾ ਸਮਗਲਿੰਗ ਦੇ ਨਾਲ ਬਣਾਏ ਗਏ ਕੋਈ ਵੀ ਜਿਹੜਾ ਪ੍ਰਾਪਰਟੀ ਹੈ ਉਹਨੂੰ ਅੱਗੇ ਵੀ ਫ੍ਰੀਜ਼ ਕੀਤਾ ਜਾਏਗਾ ਲੋਕਾਂ ਨੂੰ ਕੀ ਸੰਦੇਸ਼ ਚੈਕਿੰਗ ਵੀ ਕੀਤੀ ਜਾ ਰਹੀ ਨਾਲੇ ਜੀ ਬਿਲਕੁਲ ਸਾਡੇ ਜਿਹੜਾ ਰੈਗੂਲਰਲੀ ਟਰੱਕ ਤੇ ਹੌਟਸਪੌਟਸ ਹੈਗੇ ਨੇ ਉਹਨਾਂ ਦੇ ਵਿੱਚ ਚੈਕਿੰਗ ਤੇ ਕੋਆਰਡੀਨੇਟ ਸੱਖ ਤੋਂ ਆਪਰੇਸ਼ਨ ਚੱਲਦੇ ਰਹਿੰਦੇ ਨੇ ਤੇ ਜਦੋਂ ਵੀ ਕੋਈ ਬਰਾਮਦਗੀ ਹੁੰਦੀ ਹੈ ਤਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਂਦੀ ਹੈ ਐਨਡੀਪੀ ਸੱਟ ਦੇ ਵੀ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਨਸ਼ਾ ਤਸਕਰਾ ਨੂੰ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਕਿ ਤੁਸੀਂ ਜਿਹੜਾ ਪੰਜਾਬ ਪੁਲਿਸ ਤੋਂ ਨਹੀਂ बच ਸਕਦੇ ਤੁਸੀਂ ਕੋਈ ਵੀ ਜਿਹੜਾ ਨਸ਼ਾ ਦਾ ਤੁਹਾਡੇ ਜਿਹੜੇ ਗੇਨਸ ਹੋਣਗੇ ਤੁਸੀਂ ਨਸ਼ਾ ਦੇ ਸਪਲਾਈ ਕਰਕੇ ਨਸ਼ੇ ਦਾ ਧੰਦਾ ਕਰਕੇ ਕੋਈ ਵੀ ਪ੍ਰਾਪਰਟੀ ਬਣਾਓਗੇ ਉਹਨੂੰ ਜਿਹੜਾ ਪੰਜਾਬ ਪੁਲਿਸ ਸੀਜ਼ ਕਰੇਗੀ ਤੇ ਤੁਹਾਡੇ ਉੱਤੇ ਵੀ ਸਖਤ ਤੋਂ ਸਖਤ ਐਕਸ਼ਨ ਲਿਆ ਜਾਏਗਾ ਜਿਹੜੇ ਇੱਥੇ ਇਹ ਦੋਨੋਂ ਇਹ ਤੁਸੀ ਸ਼ੁਰੂ ਕੀਤੇ ਇਹਨਾਂ ਕਿੰਨੀ ਕੀਮਤ ਨਹੀਂ ਇਹਨਾਂ ਦੋਨਾਂ ਦੀ ਵੱਖ-ਵੱਖ ਜੀ ਇੱਕ ਦੀ ਆਰਾਊਂਡ 6 ਲੱਖ ਇੱਕ ਦੀ ਆਰਾਊਂਡ 12 ਲੱਖ ਜਿਹੜੀ ਹੈ ਹਾਊਸ ਦੀ ਜਿਹੜੀ ਉਹਨਾਂ ਨੇ ਵੈਲਿਊ ਪਾਈ ਹੈ ਤੇ ਆਰਾਊਂਡ ਟੋਟਲ ਜਿਹੜੀ ਸਵਿਫਟ ਗੱਡੀ ਵੀ ਆ ਤੇ ਟੋ ਕੁੱਲ ਜਿਹੜੀ ਆਰਾਊਂਡ 30 ਲੱਖ ਇਹਨਾਂ ਦੋਨਾਂ ਘਰਾਂ ਦੀ ਜਿਹੜੀ ਬਣਦੀ ਆ